ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਹੀ ਘਾਮ। ਸੀਤਲ ਥੀਵੈ ਨਾਨਕਾ, ਜਪੰਦੜੋ ਹਰ ਨਾਮ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਹੀ ਘਾਮ। ਸੀਤਲ ਥੀਵੈ ਨਾਨਕਾ, ਜਪੰਦੜੋ ਹਰ ਨਾਮ। ਕੁਛ ਦਿਨ ਪਹਿਲਾਂ ਇੱਕ ਨੌਜਵਾਨ ਪੁੱਛਦਾ ਹੈ ਕਿ ਮਨ ਕਿਵੇਂ ਰੁਕ ਜਾਵੇ, ਮਨ ਦੀ ਦੌੜ ਕਿਵੇਂ ਰੁਕ ਜਾਵੇ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ। ਮਹਾਰਾਜ ਕਹਿੰਦੇ, ਐ ਮੇਰੇ ਮਨ, ਤੂੰ ਸਦਾ ਹਰੀ ਦੇ ਨਾਲ ਰਹਿ। ਹਰੀ ਕਿੱਥੇ ਰਹਿੰਦਾ ਹੈ? ਗੁਰੂ ਕਹਿੰਦਾ ਹੈ ਕਿ ਹਰੀ ਹਰ ਥਾਂ ਤੇ ਹੈ, ਅੰਦਰ ਬਾਹਰ ਹਰ ਪ੍ਰਭ ਏਕੋ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਤੇਰੇ ਨਾਲ ਹੈ, ਤੇਰੇ ਅੰਦਰ ਹੈ, ਤੇਰੇ ਬਾਹਰ ਹੈ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਠਾਉ। ਉਹ ਹਰ ਥਾਂ ਤੇ ਹੈ ਹਰੀ, ਤੇ ਤੂੰ ਉਹਦੇ ਨਾਲ ਰਹਿ। ਉਹ ਟਿਕਿਆ ਹੋਇਆ ਹੈ। ਜਿਹੜਾ ਹਰੀ ਹੈ, ਉਹ ਠਹਿਰਿਆ ਹੋਇਆ ਹੈ, ਉਹ ਅਚਲ ਹੈ, ਉਹ ਟਿਕਿਆ ਹੋਇਆ ਹੈ, ਉਹ ਪਰਿਪੂਰਨ ਹੈ।
ਜਿਵੇਂ ਅਸੀਂ ਇਸ ਸਰੀਰ ਨਾਲ ਸਫ਼ਰ ਕਰਦੇ ਹਾਂ ਤਾਂ ਆਪਣੇ ਨਾਲ ਹਵਾ ਨੂੰ ਨਾਲ ਨਹੀਂ ਲੈ ਕੇ ਜਾਂਦੇ, ਉੱਥੇ ਹਵਾ ਹੁੰਦੀ ਹੈ, ਉਹਦੇ ਵਿੱਚ ਸਾਹ ਲੈਂਦੇ ਹਾਂ। ਅਸੀਂ ਆਪਣੇ ਨਾਲ ਸੂਰਜ ਨੂੰ ਲੈ ਕੇ ਨਹੀਂ ਜਾਂਦੇ, ਉਹ ਸੂਰਜ ਉੱਥੇ ਹੁੰਦਾ ਹੈ। ਤੋ ਐਵੇਂ ਜਿਵੇਂ ਪਰਮੇਸ਼ਰ ਹਰ ਥਾਂ ਤੇ ਹੈ, ਸਾਨੂੰ ਹਰ ਥਾਂ ਦੇ ਉੱਤੇ ਉਹ ਜੀਵਨ ਦੇ ਰਿਹਾ ਹੈ, ਸੱਤਾ ਦੇ ਰਿਹਾ ਹੈ, ਸਵਾਸ ਦੇ ਰਿਹਾ ਹੈ, ਸਾਨੂੰ ਵੇਖ ਰਿਹਾ ਹੈ, ਸੁਣ ਰਿਹਾ ਹੈ, ਆਬਜ਼ਰਵ ਕਰ ਰਿਹਾ ਹੈ, ਸਭ ਕੁਝ ਸਾਡੀ ਕਿਰਿਆ ਚਲਾ ਰਿਹਾ ਹੈ। ਫਿਰ ਮਨ, ਮਨ ਇੱਕ ਐਸਾ ਪੰਛੀ ਹੈ ਜਿਹੜਾ ਉਡਾਰੀਆਂ ਮਾਰਦਾ। ਮਨ ਇੱਕ ਐਸਾ ਘੋੜਾ ਹੈ, ਜਾਂ ਐਂ ਕਹਿ ਲਓ ਵੀ ਮਨ ਇੱਕ ਐਸਾ ਰਥ ਹੈ ਜਿਹਦੇ ਘੋੜੇ ਉਸ ਰਥ ਨੂੰ ਟਿਕਣ ਨਹੀਂ ਦਿੰਦੇ। ਇਹ ਜੀਵ ਉਸ ਰਥ ਤੇ ਬੈਠਾ ਹੋਇਆ ਤੇ ਮਨ ਉਸ ਰਥ ਦਾ ਰਥਵਾਨ ਹੈ, ਤੇ ਜਿਹੜਾ ਉਹਦੇ ਘੋੜੇ ਨੇ ਉਹ ਸਾਡੀਆਂ ਜਿਹੜੀਆਂ ਗਿਆਨ ਇੰਦਰੀਆਂ, ਕਰਮ ਇੰਦਰੀਆਂ ਉਹਦੇ ਘੋੜੇ ਨੇ। ਇਹ ਗਿਆਨ ਇੰਦਰੀਆਂ, ਕਰਮ ਇੰਦਰੀਆਂ ਪਦਾਰਥ ਦੀਆਂ ਮੋਹੀਆਂ ਹੋਈਆਂ, ਸੰਸਾਰ ਦੇ ਸੁੱਖਾਂ ਦੀ ਭਾਲ ਵਿੱਚ ਦੌੜਦੀਆਂ ਹੋਈਆਂ ਉਸ ਰਥ ਨੂੰ ਇੰਨਾ ਕੁ ਭਜਾ ਰਹੀਆਂ ਨੇ ਕਿ ਉਸ ਰਥ ਦੇ ਉੱਤੇ ਬੈਠਾ ਹੋਇਆ ਜੀਵ ਡਿੱਕੇ ਡੋਲੇ ਖਾ ਰਿਹਾ ਹੈ, ਦੁਖੀ ਹੋ ਰਿਹਾ ਹੈ। ਉਹਨੂੰ ਚੁੱਕ ਚੁੱਕ ਮਾਰ ਰਹੇ ਨੇ ਰਥ ਨੂੰ, ਇਹਦੇ ਰਥ ਨੂੰ। ਤੋ ਇਸ ਕਰਕੇ ਮਹਾਰਾਜ ਕਹਿੰਦੇ ਵੀ ਤੂੰ ਰੁਕ ਜਾ, ਤੂੰ ਠਹਿਰ ਜਾ, ਤੂੰ ਸਥਿਰ ਹੋ ਜਾ। ਥਿਰ ਘਰ ਬੈਸੋ ਹਰ ਜਨ ਪਿਆਰੇ। ਜਿਉਂ ਹੀ ਇਹ ਟਿਕੇਗਾ, ਇਹਦਾ ਜਿਹੜਾ ਸਭ ਤੋਂ ਵੱਡਾ ਕੰਮ ਹੈ, ਸਭ ਤੋਂ ਵੱਡਾ ਕਾਜ ਹੈ, ਉਹ ਸਵਰ ਜਾਣਾ ਉਦੋਂ ਹੀ, ਜਿਉਂ ਹੀ ਇਹ ਟਿਕੇਗਾ। ਪਰ ਇਹਦੀ ਜ਼ਿੰਦਗੀ ਵਿੱਚ ਕਦੇ ਮੌਕਾ ਪਿਆਰਿਓ ਆਉਂਦਾ ਹੀ ਨਹੀਂ ਹੈ। ਉਹ ਸਮਾਂ, ਉਹ ਛਿਨ, ਉਹ ਪਲ ਇਹਦੀ ਜ਼ਿੰਦਗੀ 'ਚ ਆਉਂਦਾ ਹੀ ਨਹੀਂ ਹੈ ਜਦੋਂ ਇਹ ਰੁਕ ਜਾਵੇ। ਇਹ ਜ਼ਿੰਦਗੀ 'ਚ ਨਹੀਂ, ਕਈ ਜਨਮ ਲੰਘ ਚੁੱਕੇ ਨੇ ਇਹਦੇ, ਹਰ ਵਾਰੀ ਖੁੰਝ ਜਾਂਦਾ ਹੈ।
ਇਹਨੂੰ ਖੁੰਝਣ ਦੀ ਆਦਤ ਪੈ ਗਈ। ਇਹਦੇ ਮਨ ਦੇ ਘੋੜਿਆਂ ਦਾ ਜਿਹੜਾ ਪਿਆਰ ਹੈ, ਉਹ ਵਾਸ਼ਨਾਵਾਂ ਨਾਲ ਪੈ ਗਿਆ, ਮਨ ਦਾ ਵੀ ਪੈ ਗਿਆ। ਇਹ ਭਰਮਿਆ ਹੋਇਆ, ਇਹ ਹੁਣ ਆਪਣੀ ਇੱਕ ਅਲੱਗ ਹਸਤੀ ਬਣਾ ਕੇ ਜਨਮਾਂ ਜਨਮਾਂ ਤੋਂ ਜੰਮਦਾ ਮਰਦਾ ਹੈ। ਕਿਵੇਂ ਠਹਿਰ ਜਾਵੇ ਮਨ, ਕਿਵੇਂ ਠਹਿਰ ਜਾਵੇ? ਸਿੱਧੀ ਬਾਤ ਹੈ, ਜਿਹੜੇ ਰਥ ਦੇ ਘੋੜੇ ਨੇ, ਉਹਨਾਂ ਨੂੰ ਖਾਣਾ ਪਾਣੀ ਬੰਦ ਕਰ ਦਿਓ। ਰਥ ਦੇ ਘੋੜਿਆਂ ਦਾ ਖਾਣਾ ਪਾਣੀ ਬੰਦ ਕਰ ਦਿਓ, ਉਹ ਕਮਜ਼ੋਰ ਹੋ ਜਾਣਗੇ। ਕਮਜ਼ੋਰ ਹੋ ਕੇ ਥੱਕ ਜਾਣਗੇ, ਥੱਕ ਕੇ ਫਿਰ ਉਹ ਟਿਕ ਜਾਣਗੇ, ਠਹਿਰ ਜਾਣਗੇ, ਰੁਕ ਜਾਣਗੇ। ਸਾਡੀ ਸ਼ਕਤੀ, ਅਸੀਂ ਸ਼ਕਤੀ ਸਰੂਪ ਹਾਂ, ਅਸੀਂ ਸ਼ਕਤੀ ਦੇ ਪੁੰਜ ਹਾਂ। ਸ਼ਕਤੀ ਮਤਲਬ ਚੇਤਨਾ। ਅਸੀਂ ਚੇਤਨਾ ਦੇ ਪੁੰਜ ਹਾਂ। ਅਸੀਂ ਆਪਣੀ ਸ਼ਕਤੀ ਉਹਨਾਂ ਘੋੜਿਆਂ ਦੇ ਪਿੱਛੇ ਲਾਈ ਹੋਈ ਹੈ। ਸਾਨੂੰ ਪਤਾ ਨਹੀਂ ਹੈ, ਸਾਨੂੰ ਕੋਈ ਦੱਸਣ ਵਾਲਾ ਹੈ ਹੀ ਨਹੀਂ ਕਿ ਕਿਵੇਂ ਆਪਣੀ ਸ਼ਕਤੀ ਨੂੰ ਬਚਾਉਣਾ ਹੈ, ਕਿਵੇਂ ਆਪਣੀ ਚੇਤਨਾ ਨੂੰ ਇਕੱਤਰ ਕਰ ਲੈਣਾ ਹੈ। ਮਹਾਂਪੁਰਸ਼ ਦੱਸਿਆ ਕਰਦੇ, ਗੁਰਬਾਣੀ 'ਚ ਉਦਾਹਰਨਾਂ ਨੇ, ਇਕਾਗਰ ਚਿੱਤ ਹੋ ਜਾਣਾ, ਏਕ ਚਿੱਤ ਜੈ ਇੱਕ ਛਿਨ ਧਿਆਇਓ। ਇਹਦਾ ਉਹ ਛਿਨ ਆ ਜਾਵੇ ਇੱਕ ਚਿੱਤ ਵਾਲਾ, ਜਦੋਂ ਇਹਦੇ ਇਹ ਘੋੜੇ ਠਹਿਰ ਜਾਣ, ਇੰਦਰੀਆਂ ਠਹਿਰ ਜਾਣ। ਆਜ ਮਿਲਾਵਾ ਸ਼ੇਖ ਫਰੀਦ, ਬਾਬਾ ਫਰੀਦ ਕਹਿੰਦੇ ਹੁਣੇ ਮਿਲ ਸਕਦਾ ਤੂੰ। ਆਜ ਮਿਲਾਵਾ ਸ਼ੇਖ ਫਰੀਦ, ਟਾਕਮ ਕੂੰਜੜੀਆਂ, ਟਾਕ ਕਹਿੰਦੇ ਨੇ ਠਾਕ ਦੇਣਾ। ਇਹਨਾਂ ਕੂੰਜਾਂ ਜਿਹੜੀਆਂ ਉੱਡੀਆਂ ਫਿਰਦੀਆਂ, ਉਡਾਰੀਆਂ ਮਾਰਦੀਆਂ ਨੇ ਗਿਆਨ ਇੰਦਰੀਆਂ, ਇਹਨਾਂ ਨੂੰ ਠਾਕ ਦੇਣਾ, ਰੋਕ ਲੈਣਾ ਇਹਨਾਂ ਨੂੰ। ਮਨੋ ਮਚਿੰਦੜੀਆਂ, ਜਿਹੜੀਆਂ ਆਪਣੀ ਮਨਮਰਜ਼ੀ ਕਰਕੇ ਭੱਜੀਆਂ ਫਿਰਦੀਆਂ ਗਿਆਨ ਇੰਦਰੀਆਂ, ਇਹਨਾਂ ਨੂੰ ਰੋਕ ਲਓ, ਹੁਣੇ ਹੀ ਮਿਲ ਜਾਏਗਾ। ਪਰ ਅੱਜ ਸਾਡੇ ਜਿਹੜੇ ਪ੍ਰਚਾਰਕ ਨੇ, ਜਿਹੜੇ ਸਾਡੇ ਵੱਡੇ ਵੱਡੇ ਗੁਰੂ ਕਹਾਉਂਦੇ ਨੇ, ਉਹ ਇਸ ਮਨੁੱਖ ਨੂੰ ਦੁਨਿਆਵੀ ਸੁੱਖ ਹਾਸਲ ਕਰਨ ਦੀਆਂ ਜੁਗਤੀਆਂ ਤਾਂ ਦੱਸ ਰਹੇ ਨੇ, ਪਰ ਇਹਦੇ ਦੁੱਖ ਦੀ ਜੜ੍ਹ ਨਹੀਂ ਵੱਢ ਰਹੇ। ਗੁਰੂ ਗ੍ਰੰਥ ਸਾਹਿਬ ਇਹਦੇ ਦੁੱਖ ਦੀ ਜੜ੍ਹ ਵੱਢਦੇ ਨੇ। ਗੁਰੂ ਨਾਨਕ ਮਹਾਰਾਜ ਕਹਿੰਦੇ ਨੇ, ਐਸਾ ਗੁਰ ਕੀਚੈ ਜੋ ਸਾਚ ਦ੍ਰਿੜਾਵੈ।
ਕਹਿੰਦੇ ਭਾਈ ਐਸੇ ਗੁਰੂ ਕੋਲ ਚਲੇ ਜਾਓ ਜਿਹੜਾ ਤੁਹਾਨੂੰ ਸੱਚ ਦ੍ਰਿੜ ਕਰਾ ਦੇਵੇ। ਅੱਜ ਦੁਨੀਆ ਦੇ ਜਿਹੜੇ ਗੁਰੂ ਨੇ, ਆਪੇ ਬਣੇ ਹੋਏ ਗੁਰੂ, ਭੇਖ ਧਾਰ ਕੇ ਲਾਲਚੀ ਪਖੰਡੀ ਇਕੱਠ ਕਰ ਲਿਆ, ਵੱਡੇ ਵੱਡੇ ਸਥਾਨ ਬਣਾ ਲਏ, ਮਾਇਆ ਦੀਆਂ ਖੇਲਾਂ ਹੋ ਰਹੀਆਂ ਉੱਥੇ, ਵਿਸ਼ੇ ਵਿਕਾਰ ਵੱਧ ਗਏ। ਉਹ ਇਹਨੂੰ ਹੋਰ ਹੀ ਪਾਸੇ ਕਿ ਤੂੰ ਆਹ ਜਾਪ ਕਰ ਲੈ, ਤੈਨੂੰ ਆਹ ਮਿਲ ਜੂਗਾ। ਸਾਡੇ ਵੀ ਜਿਹੜੇ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਉਹ ਸੰਗਤਾਂ ਨੂੰ ਬੁਲਾ ਬੁਲਾ ਕੇ ਉੱਥੇ ਆ ਜਾਓ, ਆਹ ਜਾਪ ਕਰ ਲਓ, ਤੁਹਾਡਾ ਆਹ ਕੰਮ ਬਣ ਜਾਊਗਾ, ਕਦੇ ਵਿਘਨ ਨਹੀਂ ਆਊਗਾ, ਤੁਹਾਡੇ ਰੁਕੇ ਹੋਏ ਕੰਮ ਬਣ ਜਾਣਗੇ, ਤੁਹਾਡੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ, ਚੁਪਹਿਰੇ ਕਰ ਲਓ, ਦੁਪਹਿਰੇ ਕਰ ਲਓ। ਸੱਚ ਨਹੀਂ ਦ੍ਰਿੜ ਕਰਾ ਰਹੇ। ਤੇ ਗੁਰੂ ਗ੍ਰੰਥ ਸਾਹਿਬ ਤਾਂ ਪਿਆਰਿਓ ਪਹਿਲੀ ਪੰਕਤੀ ਵਿੱਚ ਹੀ ਸੱਚ ਦ੍ਰਿੜ ਕਰਾ ਰਹੇ ਨੇ। ਕੋਈ ਗੁਰੂ ਗ੍ਰੰਥ ਸਾਹਿਬ ਕੋਲੇ ਆਵੇ ਤਾਂ ਸਹੀ, ਪਹਿਲੀ ਪੰਕਤੀ ਵਿੱਚ ਹੀ ਸੱਚ ਦ੍ਰਿੜ ਕਰਾਉਂਦੇ ਨੇ ਮਹਾਰਾਜ। ਕਹਿੰਦੇ ਇੱਕ ਓੰਕਾਰ ਸਤਨਾਮ। ਇਹੀ ਜਿਹੜਾ ਓੰਕਾਰ ਸ਼ਬਦ ਹੈ, ਇਹੀ ਸੱਚ ਹੈ। ਇਹਨੂੰ ਵਾਹਿਗੁਰੂ ਕਹਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਨੇ ਵਾਹਿਗੁਰੂ ਕਹਿਤਾ ਇਹਨੂੰ, ਉਸਤਤ ਕਰਤੀ ਇਹਦੀ, ਵਾਹ ਗੁਰੂ। ਸੋ ਗੁਰੂ ਗ੍ਰੰਥ ਸਾਹਿਬ ਤਾਂ ਮਹਾਰਾਜ ਸੱਚ ਦ੍ਰਿੜਾਉਂਦੇ ਨੇ। ਜਦੋਂ ਇਹਨੇ ਸੱਚ ਦ੍ਰਿੜ ਕਰ ਲਿਆ, ਦ੍ਰਿੜ ਕਰ ਲਿਆ ਮਤਲਬ ਇਹਦੇ ਅੰਦਰ ਵਸ ਗਿਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜਦੋਂ ਇਹ ਗੁਰੂ ਕੋਲੇ ਆਉਂਦਾ ਹੈ, ਗੁਰੂ ਵਾਲਾ ਬਣਦਾ ਹੈ, ਜਾਂ ਗੁਰਬਾਣੀ ਨੂੰ ਪੜ੍ਹਦਾ ਹੈ, ਗੁਰਬਾਣੀ ਨੂੰ ਅਪਣਾ ਲੈਂਦਾ ਹੈ, ਗੁਰੂ ਨੂੰ ਅਪਣਾ ਲੈਂਦਾ ਹੈ, ਦਿਲੋਂ ਅਪਣਾ ਲੈਂਦਾ ਹੈ, ਸੱਚੇ ਮਨ ਨਾਲ ਗੁਰਬਾਣੀ ਪੜ੍ਹਦਾ ਹੈ, ਪਿਆਰ ਨਾਲ ਆਪਣੇ ਭਲੇ ਵਾਸਤੇ ਗੁਰਬਾਣੀ ਪੜ੍ਹਦਾ ਹੈ, ਤਾਂ ਮਹਾਰਾਜ ਕਹਿੰਦੇ ਪਾਇਆ ਅੰਮ੍ਰਿਤ, ਇਹਨੂੰ ਅੰਮ੍ਰਿਤ ਮਿਲ ਜਾਂਦਾ ਹੈ। ਕੀ ਅੰਮ੍ਰਿਤ? ਕਿਹੜਾ ਅੰਮ੍ਰਿਤ? ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਗੁਰੂ ਨੇ ਕਿਰਪਾ ਕਰਤੀ ਇਹਦੇ ਉੱਤੇ, ਆਪਣੀ ਬਾਣੀ ਸੁਣਾ ਦਿੱਤੀ ਇਹਨੂੰ, ਇਹਦੇ ਹਿਰਦੇ 'ਚ ਵਸਾ ਦਿੱਤੀ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਉਹ ਮਨ ਵਿੱਚ ਸੱਚਾ ਵਸਾ ਦਿੱਤਾ। ਉਹ ਜਿਉਂ ਹੀ ਮਨ ਵਿੱਚ ਸੱਚਾ ਵਸ ਗਿਆ, ਤਾਂ ਇਸ ਮਨ ਨੇ ਫਿਰ ਉਹਨਾਂ ਘੋੜਿਆਂ ਨੂੰ, ਇਸ ਜੀਵ ਨੇ ਉਹਨਾਂ ਘੋੜਿਆਂ ਨੂੰ, ਇਹਦੀਆਂ ਗਿਆਨ ਇੰਦਰੀਆਂ ਨੂੰ, ਕਰਮ ਇੰਦਰੀਆਂ ਨੂੰ ਆਪਣੀ ਸ਼ਕਤੀ ਦੇਣੀ ਬੰਦ ਕਰ ਦਿੱਤੀ।
ਅੱਖਾਂ ਨੂੰ ਰੋਕ ਲਿਆ, ਜ਼ੁਬਾਨ ਨੂੰ ਰੋਕ ਲਿਆ, ਕੰਨਾਂ ਨੂੰ ਰੋਕ ਲਿਆ, ਸਾਰੀਆਂ ਗਿਆਨ ਇੰਦਰੀਆਂ, ਸਾਰੀਆਂ ਕਰਮ ਇੰਦਰੀਆਂ ਨੂੰ ਇਹਨੇ ਰੋਕ ਦਿੱਤਾ, ਆਪਣੀ ਸ਼ਕਤੀ ਦੇਣੀ ਬੰਦ ਕਰ ਦਿੱਤੀ, ਚੌਂਕੜਾ ਮਾਰ ਕੇ ਬਹਿ ਗਿਆ, ਇਕਾਗਰ ਚਿੱਤ ਹੋ ਗਿਆ, ਅੰਤਰਮੁਖ ਹੋ ਗਿਆ। ਪਿਆਰਿਓ, ਜਿਉਂ ਹੀ ਅਸੀਂ ਆਪਣੀ ਸ਼ਕਤੀ ਨੂੰ ਰੋਕ ਲੈਂਦੇ ਹਾਂ ਇਹਨਾਂ ਗਿਆਨ ਇੰਦਰੀਆਂ, ਕਰਮ ਇੰਦਰੀਆਂ ਤੋਂ, ਇਹ ਨਿਢਾਲ ਹੋ ਕੇ ਬਹਿ ਜਾਂਦੀਆਂ ਨੇ। ਇਹ ਸਾਡੀ ਦਿੱਤੀ ਹੋਈ ਸ਼ਕਤੀ ਦੇ ਉੱਤੇ ਹੀ ਛਾਲਾਂ ਮਾਰਦੀਆਂ ਨੇ। ਅਸੀਂ ਹੀ ਇਹਨਾਂ ਨੂੰ ਸ਼ਕਤੀ ਦਿੰਦੇ ਹਾਂ ਤੇ ਅਸੀਂ ਹੀ ਕਹਿੰਦੇ ਹਾਂ ਇਹ ਰੁਕਦੀਆਂ ਕਿਉਂ ਨਹੀਂ। ਗੁਰੂ ਐਸਾ ਹੋਵੇ, ਮਹਾਂਪੁਰਸ਼ ਐਸਾ ਮਿਲ ਜਾਵੇ, ਗੁਰਬਾਣੀ ਨੂੰ ਇੱਕ ਇੱਕ ਅੱਖਰ ਸਾਡੇ ਅੰਦਰ ਪਹੁੰਚਾ ਦੇਵੇ। ਸੰਤ ਮਹਾਂਪੁਰਸ਼ ਹੁੰਦੇ ਨੇ ਉਹ ਜਿਹੜੇ ਗੁਰੂ ਦੀ ਬਾਣੀ ਨੂੰ ਅੱਗੇ ਸਾਡੇ ਹਿਰਦੇ ਤੱਕ ਵਸਾ ਦਿੰਦੇ ਨੇ। ਬਾਣੀ ਨੇ ਤਾਂ ਆਪਣਾ ਕੰਮ ਕਰਨਾ ਹੀ ਕਰਨਾ ਹੈ। ਇਹ ਗੁਰਬਾਣੀ ਜਿੱਥੇ ਚਲੀ ਗਈ, ਇਹਨੇ ਆਪਣਾ ਕੰਮ ਕਰਨਾ ਹੀ ਕਰਨਾ। ਅੰਦਰ ਲੈ ਕੇ ਕੌਣ ਜਾਏਗਾ? ਲੈ ਕੇ ਜਾਣਗੇ ਗੁਰਮੁਖ ਪਿਆਰੇ, ਸੰਤ, ਨਾਮ ਰਸੀਏ, ਜਿਹੜੇ ਖੁਦ ਗੁਰਬਾਣੀ ਸਰੂਪ ਹੋ ਗਏ, ਜਿਹੜੇ ਖੁਦ ਨਾਮ ਸਰੂਪ ਹੋ ਗਏ। ਸੋ ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਟਿਕਣਾ ਸਿੱਖੋ ਪਿਆਰਿਓ। ਚੌਂਕੜਾ ਮਾਰ ਕੇ 2-2.5 ਘੰਟੇ ਬਹਿਣਾ ਸਿੱਖੋ ਬਿਨਾਂ ਹਿੱਲੇ ਜੁੱਲੇ। ਪਹਿਲਾਂ ਸਰੀਰ ਰੁਕੇਗਾ, ਪਹਿਲਾਂ ਸਰੀਰ ਰੁਕੇਗਾ। ਸਰੀਰ 2-2.5 ਘੰਟੇ ਨੂੰ ਬਹਿਣ ਦੀ ਆਦਤ ਪੈ ਜਾਵੇ, ਬਿਨਾਂ ਹਿੱਲੇ ਡੁੱਲੇ, ਪੱਥਰ ਵਾਂਗੂ ਹੋ ਜਾਵੇ, ਜਿਵੇਂ ਪੱਥਰ ਪਿਆ ਹੁੰਦਾ, ਪਤਾ ਲੱਗੇ ਵੀ ਇਹਨੂੰ ਸਾਹ ਆ ਰਿਹਾ ਕਿ ਨਹੀਂ। ਸਾਹ ਇੰਨਾ ਲੰਮਾ ਹੋ ਜਾਵੇ, ਇੰਨਾ ਸੂਖਸ਼ਮ ਹੋ ਜਾਵੇ ਕਿ ਪਤਾ ਨਾ ਲੱਗੇ ਕਿ ਸਾਹ ਆ ਰਿਹਾ ਹੈ। ਪਹਿਲਾਂ ਸਰੀਰ ਸਥਿਰ ਹੋਏਗਾ, ਸਰੀਰ ਰੁਕੇਗਾ, ਫਿਰ ਸਵਾਸ ਸਥਿਰ ਹੋ ਜਾਏਗਾ ਹੌਲੀ ਹੌਲੀ। ਲੰਬੇ ਸਾਹ ਆਉਣਗੇ, ਹੌਲੀ ਹੌਲੀ ਆਉਣਗੇ, ਸੂਖਸ਼ਮ ਆਉਣਗੇ। ਜਿਉਂ ਹੀ ਸਾਡਾ ਸਵਾਸ ਹੌਲੀ ਹੋਇਆ ਤਾਂ ਸਾਡਾ ਜਿਹੜਾ ਮਨ ਹੈ, ਇਹ ਸਵਾਸ ਨਾਲ ਬੰਨ੍ਹਿਆ ਹੋਇਆ, ਇਹਦੀ ਸਪੀਡ ਹੌਲੀ ਹੋ ਜਾਣੀ ਹੈ। ਤੇ ਜਿਉਂ ਹੀ ਇਹਦੀ ਸਪੀਡ ਹੌਲੀ ਹੋ ਗਈ, ਇਹਨੂੰ ਉਸ ਠਹਿਰੇ ਹੋਏ ਦਾ ਹਲਕਾ ਜਿਹਾ ਆਨੰਦ ਆਉਣਾ ਸ਼ੁਰੂ ਹੋ ਜਾਣਾ, ਕਿਉਂਕਿ ਉਹ ਜਿਹੜਾ ਠਹਿਰਿਆ ਹੋਇਆ ਪਰਮੇਸ਼ਰ ਹੈ, ਉਹ ਆਨੰਦ ਸਰੂਪ ਹੈ। ਉਹਦੇ ਅੰਦਰੋਂ ਤਾਂ ਆਨੰਦ ਹਰ ਵੇਲੇ 24 ਘੰਟੇ ਆਈ ਜਾ ਰਿਹਾ ਹੈ, ਜਿਵੇਂ ਗੁਲਾਬ ਦੇ ਫੁੱਲ ਚੋਂ ਖੁਸ਼ਬੂ ਆਈ ਜਾਣੀ ਹੈ, ਜਿਹੜਾ ਨੇੜੇ ਚਲਿਆ ਗਿਆ ਉਹਨੂੰ ਖੁਸ਼ਬੂ ਆ ਜਾਣੀ ਹੈ।
ਸੋ ਜੋ ਪਰਮੇਸ਼ਰ ਜੀ ਨੇ, ਵਾਹਿਗੁਰੂ ਜੀ ਨੇ, ਰਾਮ ਹੈ, ਅੱਲਾ ਹੈ, ਗੋਡ ਹੈ, ਕੁਛ ਮਰਜ਼ੀ ਕਹਿ ਲਓ, ਜੋ ਇਸ ਬ੍ਰਹਮੰਡਾਂ ਦੇ ਮਾਲਕ ਨੇ, ਰਚਨਾ ਦੇ ਮਾਲਕ ਨੇ, ਸਭ ਦੇ ਅੰਗ ਸੰਗ ਨੇ, ਸੱਤਾ ਦੇ ਕੇ, ਆਪਣੀ ਜੋਤ ਦੇ ਕੇ, ਆਪਣਾ ਆਸਰਾ ਦੇ ਕੇ ਇਸ ਰਚਨਾ ਨੂੰ ਚਲਾ ਰਹੇ ਨੇ। ਉਹ ਸਥਿਰ ਨੇ, ਉਹ ਅਚਲ ਨੇ। ਉਹਨਾਂ ਦੇ ਜਿਉਂ ਹੀ ਹਲਕਾ ਜਿਹਾ ਨੇੜੇ ਹੋਏਗਾ ਇਹ, ਤਾਂ ਇਹਨੂੰ ਆਨੰਦ ਆ ਜਾਏਗਾ। ਜਿਉਂ ਹੀ ਮਨ ਟਿਕਦਾ ਹੈ, ਇਹ ਆਨੰਦ ਚਲਿਆ ਜਾਂਦਾ ਹੈ। ਉੱਥੋਂ ਇਹਦਾ ਮੁੜਨ ਨੂੰ ਜੀ ਨਹੀਂ ਕਰਦਾ। ਹੌਲੀ ਹੌਲੀ ਇਹਦਾ ਉੱਥੇ ਟਿਕਾਣਾ ਬਣ ਜਾਂਦਾ ਹੈ। ਜਿਵੇਂ ਕਬੀਰ ਸਾਹਿਬ ਕਹਿੰਦੇ ਨੇ ਕਿ ਅਸੀਂ ਉੱਥੇ ਹੁਣ ਠੌਰ ਬਣਾ ਲਿਆ, ਉੱਥੇ ਉਸ ਘਾਟ ਦੇ ਉੱਤੇ ਅਸੀਂ ਵਾਸਾ ਕਰ ਲਿਆ। ਸਹਿਜ ਸੁੰਨ ਕੇ ਘਾਟ, ਤਹਾਂ ਕਬੀਰਾ ਮਟਕੀਆ, ਖੋਜੇ ਮੁਨਿ ਜਨ ਬਾਟ। ਜਿਸ ਟਿਕਾਣੇ ਉੱਤੇ ਮੁਨੀ ਜਨ ਖੋਜਦੇ ਸੀ, ਜਿਸ ਟਿਕਾਣੇ ਨੂੰ ਜੋਗੀ ਜਨ ਖੋਜਦੇ ਸੀ, ਕਬੀਰ ਸਾਹਿਬ ਕਹਿੰਦੇ ਅਸੀਂ ਉੱਥੇ ਟਿਕਾਣਾ ਕਰ ਲਿਆ। ਉਸ ਸਹਿਜ ਸੁੰਨ ਵਿੱਚ, ਜਿੱਥੇ ਮਨ ਸੁੰਨ ਹੋ ਜਾਂਦਾ ਹੈ, ਜਿੱਥੇ ਇਹ ਚੁੱਪ ਕਰ ਜਾਂਦਾ ਹੈ, ਜਿੱਥੇ ਕੋਈ ਵਿਚਾਰ ਨਹੀਂ, ਕੋਈ ਫੁਰਨਾ ਨਹੀਂ, ਜਿੱਥੇ ਮਨ ਸੀਤਲ, ਤਨ ਵੀ ਸੀਤਲ, ਉੱਥੇ ਇਹਨੂੰ ਪੱਖੇ ਲਾਉਣ ਦੀ, ਏਸੀ ਲਾਉਣ ਦੀ, ਹੋਰ ਠੰਡੀਆਂ ਚੀਜ਼ਾਂ ਮਹਾਰਾਜ ਕਹਿੰਦੇ ਚੰਦਨ ਰਗੜ ਰਗੜ ਕੇ ਲਾਉਂਦੇ ਨੇ ਵੀ ਸਾਡਾ ਸਰੀਰ ਮੱਥਾ ਠੰਡਾ ਰਵੇ। ਚੰਦਨ, ਚੰਦ ਦੀ ਰੋਸ਼ਨੀ ਠੰਡੀ ਮੰਨੀ ਹੈ, ਸਰਦ ਰੁੱਤ ਠੰਡੀ ਮੰਨੀ ਹੈ। ਪਰ ਕਹਿੰਦੇ ਪਿਆਰਿਓ, ਜੋ ਇਹਦੇ ਮਨ ਦੇ ਵਿੱਚ ਘਾਮ ਹੈ, ਜੋ ਇਹਦੇ ਮਨ ਦੀ ਤਪਸ਼ ਹੈ, ਜੋ ਵਿਸ਼ੇ ਵਿਕਾਰਾਂ ਦੀ ਤਪਸ਼ ਹੈ, ਜੋ ਕਲਯੁਗ ਦੀ ਅਗਨ ਹੈ, ਇਹ ਠੰਡੀ ਨਹੀਂ ਹੋਣ ਲੱਗੀ। ਇਹ ਹੋਏਗੀ ਜਪੰਦੜੋ ਹਰ ਨਾਮ, ਸੀਤਲ ਥੀਵੈ ਨਾਨਕਾ, ਜਪੰਦੜੋ ਹਰ ਨਾਮ। ਨਾਮ ਦਾ ਇਹਨੂੰ ਪਤਾ ਨਹੀਂ, ਨਾਮ ਦਾ ਇਹਨੂੰ ਅਨੁਭਵ ਨਹੀਂ ਹੈ। ਇਸੇ ਕਰਕੇ ਵੱਡੇ ਵੱਡੇ ਭੇਖ ਵੀ ਧਾਰਨ ਕਰ ਲੈਂਦਾ ਹੈ, ਸਥਾਨ ਵੀ ਬਣਾ ਲੈਂਦਾ ਹੈ, ਇਕੱਠ ਵੀ ਕਰ ਲੈਂਦਾ ਹੈ, ਪਰ ਉਹ ਨਾਮ ਨਾ ਮਿਲਣ ਕਰਕੇ ਮਨ ਰੁਕਦਾ ਨਹੀਂ ਹੈ। ਇਸੇ ਕਰਕੇ ਇਹਦੇ ਜਨਮ ਦਾ ਜਨਮ ਲੰਘ ਜਾਂਦੇ ਨੇ। ਕਿਸੇ ਭਾਗਾਂ ਵਾਲੇ ਤੇ ਗੁਰੂ ਕਿਰਪਾ ਕਰਕੇ ਕੋਈ ਐਸਾ ਮਹਾਂਪੁਰਸ਼ ਦਇਆ ਹੀ ਕਰ ਦੇਵੇ, ਉਹ ਉਹਦੀ ਮਰਜ਼ੀ ਨੂੰ ਸਮਝ ਜਾਵੇ ਕਿ ਇਹਦੀ ਮਰਜ਼ੀ ਕੀ ਹੈ, ਤਾਂ ਉਹਦੀ ਮਰਜ਼ੀ ਮੁਤਾਬਕ ਦਿੰਦਾ ਹੈ ਮਹਾਂਪੁਰਸ਼ ਗੁਰੂ, ਤਾਂ ਉਹ ਗੁਰੂ ਕਿਰਪਾ ਕਰਦਾ ਹੈ।
ਉਹ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਪਿਆਰਿਓ, ਮਨ ਦੇ ਠਹਿਰ ਜਾਣ ਨਾਲ ਇਹਦਾ ਕਾਰਜ ਸਵਰ ਜਾਂਦਾ ਹੈ। ਥਿਰ ਘਰ ਬੈਸੋ, ਆਪਣੇ ਘਰ 'ਚ ਸਥਿਰ ਹੋ ਕੇ ਬਹਿ ਜਾਓ, ਟਿਕ ਕੇ ਬਹਿ ਜਾਓ, ਬਾਹਲੀਆਂ ਛਾਲਾਂ ਨਾ ਮਾਰੋ। ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ। ਦੁਨੀਆ ਦੇ ਪਦਾਰਥ ਲੈਣੇ ਨੇ, ਛਾਲਾਂ ਮਾਰੋ, ਫੇਰ ਵੀ ਛਾਲਾਂ ਕਿਸੇ ਕੰਮ ਨਹੀਂ ਹੁੰਦੀਆਂ। ਜੋ ਜਿੱਥੇ ਪਰਮੇਸ਼ਰ ਰੱਖਦਾ, ਉੱਥੇ ਰਹਿਣਾ ਪੈਂਦਾ। ਤੇ ਜੇ ਇਹਨੇ ਆਨੰਦ ਲੈਣਾ ਹੈ, ਰੁਕਣਾ ਹੈ, ਪਿੱਠ ਕਰਨੀ ਹੈ ਉਸ ਪਾਸੇ, ਮਾਇਆ ਵਾਲੇ ਪਾਸੇ। ਜੇ ਮਾਇਆ ਵਾਲੇ ਪਾਸੇ ਪਿੱਠ ਕਰਦੇ ਆ ਤਾਂ ਰੱਬ ਸਾਹਮਣੇ ਹੈ, ਜੇ ਰੱਬ ਵਾਲੇ ਪਾਸੇ ਪਿੱਠ ਕਰਦੇ ਆ, ਮਾਇਆ ਸਾਹਮਣੇ ਹੈ। ਸਾਡੀ ਮਰਜ਼ੀ ਹੈ ਅਸੀਂ ਕਿਹਨੂੰ ਸਾਹਮਣੇ ਰੱਖਣਾ ਹੈ। ਪਰਮੇਸ਼ਰ ਨੂੰ ਸਾਹਮਣੇ ਰੱਖਣਾ ਹੈ, ਗੁਰੂ ਨੂੰ ਸਾਹਮਣੇ ਰੱਖਣਾ ਹੈ, ਆਨੰਦ ਹੀ ਆਨੰਦ ਹੈ। ਮਾਇਆ ਨੂੰ ਸਾਹਮਣੇ ਰੱਖਣਾ ਹੈ, ਇਹ 'ਚ ਦੁੱਖ ਨੇ ਦੁੱਖ, ਦੁੱਖ ਹੀ ਦੁੱਖ ਨੇ, ਇਹ 'ਚ ਕਦੇ ਸ਼ਾਂਤੀ ਹੈ ਨਹੀਂ। ਸੋ ਪਿਆਰਿਓ, ਇਹੀ ਹੈ ਇਹਦਾ ਜਵਾਬ ਕਿ ਮਨ ਕਿਵੇਂ ਠਹਿਰ ਜਾਵੇ। ਇਹਦੀਆਂ ਗਿਆਨ ਇੰਦਰੀਆਂ ਨੂੰ ਰੋਕ ਲਵੋ, ਆਪਣੀ ਸ਼ਕਤੀ ਦੇਣੀ ਬੰਦ ਕਰ ਦੇਵੋ। ਅੱਖਾਂ ਨਾਲ, ਅੱਖਾਂ ਨੂੰ ਬਾਹਲਾ ਨਾ ਇਹ ਸੀਨ ਦਿਖਾਓ ਇੱਧਰਲੇ ਉੱਧਰਲੇ ਮਾੜੀਆਂ, ਟੀਵੀ, ਮੋਬਾਈਲ, ਹੋਰ ਸੱਜੇ ਖੱਬੇ। ਕੰਨਾਂ ਨਾਲ ਨਿੰਦਿਆ ਚੁਗਲੀ ਹੋਰ ਨਾ ਸੁਣੋ, ਗੁਰਬਾਣੀ ਸੁਣੋ। ਜ਼ੁਬਾਨ ਨਾਲ ਮਾੜੇ ਬੋਲ ਨਾ ਬੋਲੋ, ਫਿੱਕੇ ਬੋਲ ਨਾ ਬੋਲੋ, ਜ਼ੁਬਾਨ ਨਾਲ ਪਿਆਰੇ ਦੇ ਗੀਤ ਗਾਓ, ਗੁਰਬਾਣੀ ਗਾਓ। ਸੋ ਇਹ ਇਹਨਾਂ ਕਰਮ ਇੰਦਰੇ, ਗਿਆਨ ਇੰਦਰੇ, ਹੱਥਾਂ ਪੈਰਾਂ ਨੂੰ ਰੋਕ ਲਓ, ਸੇਵਾ ਚ ਲਾ ਦਿਓ। ਇਹ ਸਹਿਜ ਦਾ ਮਾਰਗ ਹੈ, ਪਿਆਰ ਦਾ ਮਾਰਗ ਹੈ, ਸ਼ਾਂਤੀ ਦਾ, ਆਨੰਦ ਦਾ ਮਾਰਗ ਹੈ, ਜਿੱਥੇ ਜਾ ਕੇ ਇਹਨੂੰ ਜੀਵਨ ਜੀਣ ਦੀ ਪਤਾ ਲੱਗ ਜਾਣਾ ਕਿ ਆਹ ਜੀਵਨ ਹੈ ਅਸਲੀ ਜੀਵਨ। ਇਹਨੇ ਖੁਸ਼ ਹੋ ਜਾਣਾ ਹੈ, ਇਹਨੇ ਸ਼ੁਕਰਾਨਾ ਕਰਨਾ ਹੈ ਗੁਰੂ ਦਾ ਕਿ ਐਸਾ ਗੁਰ ਵਡਭਾਗੀ ਪਾਇਆ, ਭੂਲੇ ਮਾਰਗ ਜਿਨੇ ਬਤਾਇਆ। ਇਹ ਮਾਰਗ ਨੇ, ਇਹ ਜੁਗਤੀਆਂ ਨੇ ਜਿਹੜੀਆਂ ਇਹਦੇ ਜੀਵਨ ਨੂੰ ਆਨੰਦਮਈ ਕਰ ਸਕਦੀਆਂ ਨੇ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।